ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ੍ਰੀ Guru Granth Sahib ji ਬਾਰੇ ਐਸਾ ਕਿਹਾ ਜਾਂਦਾ ਕਿ ਇਹ ਉਹ ਆਖਰੀ ਗ੍ਰੰਥ ਹੈ ਇਸ ਦੁਨੀਆ ਦਾ ਜਿਹੜਾ ਕਿ ਉਹਨਾਂ ਮਹਾਂਪੁਰਖਾਂ ਵੱਲੋਂ ਲਿਖਿਆ ਗਿਆ ਹੈ। ਇਸ ਤੋਂ ਬਾਅਦ ਨਾ ਹੀ ਤਾਂ ਇਸ ਤਰ੍ਹਾਂ ਦੇ ਅਵਤਾਰੀ ਪੁਰਖ ਆਉਣਗੇ ਧਰਤੀ ਦੇ ਉੱਤੇ ਔਰ ਨਾ ਹੀ ਇਸ ਤਰ੍ਹਾਂ ਦੇ ਗ੍ਰੰਥ ਲਿਖੇ ਜਾਣਗੇ ਜਿਹੜੇ ਕਿ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਲਿਖੇ ਗਏ। ਉਹ ਸਾਰੇ ਅਵਤਾਰੀ ਪੁਰਖ, ਉਹ ਸਾਰੇ ਮਹਾਂਪੁਰਖ ਸਤਿਕਾਰਯੋਗ ਨੇ ਜਿਨ੍ਹਾਂ ਨੇ ਮਨੁੱਖਤਾ ਨੂੰ ਜੀਵਨ ਜਾਚ ਸਿਖਾਈ ਤੇ ਪਰਮਾਤਮਾ ਨਾਲ ਮਿਲਣ ਦਾ ਰਸਤਾ ਦੱਸਿਆ। ਜਿੰਨੇ ਵੀ ਹੁਣ ਤੱਕ ਗ੍ਰੰਥ ਲਿਖੇ ਗਏ ਨੇ, ਫਿਰ ਉਹ ਚਾਹੇ ਬਾਈਬਲ ਹੋਵੇ, ਗੀਤਾ ਹੋਵੇ ਜਾਂ ਮਹਾਤਮਾ ਬੁੱਧ ਦੇ ਉਪਦੇਸ਼ ਹੋਣ, ਜਿਤਨੇ ਵੀ, ਉਹ ਸਾਰੇ ਸਤਿਕਾਰਯੋਗ ਨੇ। ਪਰ Guru Granth Sahib ji ਕਲਯੁਗ ਦੇ ਆਖਰੀ ਗ੍ਰੰਥ ਮੰਨੇ ਗਏ ਨੇ। ਔਰ ਅਸੀਂ ਸਿੱਖ ਜਾਂ ਹਿੰਦੁਸਤਾਨ ਦੇ ਉਹ ਸਾਰੇ ਲੋਕ ਇੱਕ ਲੰਬੇ ਸਮੇਂ ਤੋਂ Guru Granth Sahib ji ਨੂੰ ਨਮਸਕਾਰ ਕਰਦੇ ਆ ਰਹੇ ਹਾਂ। ਪਰ ਬਹੁਤ ਸਾਰੇ ਲੋਕ ਐਸੇ ਹੋਣਗੇ ਜਿਨ੍ਹਾਂ ਨੂੰ ਕਿ Guru Granth Sahib ji ਦੇ ਵਿੱਚ ਕੁਝ ਮੁੱਢਲੀਆਂ ਗੱਲਾਂ ਦਾ ਵੀ ਨਹੀਂ ਪਤਾ ਹੋਵੇਗਾ। ਔਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ Guru Granth Sahib ji ਦੇ ਬਾਰੇ ਕੁਝ ਅਜਿਹੀਆਂ ਹੀ ਜਾਣਕਾਰੀਆਂ ਆਪ ਜੀ ਨਾਲ ਸਾਂਝੀਆਂ ਕਰਾਂਗੇ। Guru Granth Sahib ji ਦੇ ਵਿੱਚ ਛੇ ਗੁਰੂਆਂ ਦੀ, 15 ਭਗਤਾਂ ਦੀ, 11 ਭੱਟਾਂ ਦੀ ਤੇ ਚਾਰ ਗੁਰਸਿੱਖਾਂ ਦੀ ਬਾਣੀ ਦਰਜ ਹੈ। ਗੁਰੂ ਸਾਹਿਬਾਨਾਂ ਦੀ ਬਾਣੀ ਦੀ ਜੇ ਗੱਲ ਕਰੀਏ ਤੇ Guru Granth Sahib ji ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, Guru ramdas ji, Guru Arjan dev ji ਤੇ ਗੁਰੂ ਤੇਗ ਬਹਾਦਰ ਜੀ। ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ Guru Granth Sahib ji ਦੇ ਵਿੱਚ। ਇਸੇ ਤਰ੍ਹਾਂ ਜਿਹੜੇ 15 ਭਗਤ ਨੇ, ਉਹਨਾਂ ਦੇ ਨਾਮ ਨੇ ਬਾਬਾ ਫਰੀਦ ਜੀ, ਸੰਤ ਕਬੀਰ ਜੀ, ਗੁਰੂ ਰਵਿਦਾਸ ਜੀ, ਭਗਤ ਸਦਨਾ ਜੀ, ਭਗਤ ਨਾਮਦੇਵ ਜੀ, ਭਗਤ ਧੰਨਾ ਜੀ, ਭਗਤ ਤਿਰਲੋਚਨ ਜੀ, ਭਗਤ ਜੈਦੇਵ ਜੀ, ਭਗਤ ਰਾਮਾਨੰਦ ਜੀ, ਭਗਤ ਸੈਣ ਜੀ, ਭਗਤ ਪੀਪਾ ਜੀ, ਭਗਤ ਸੂਰਦਾਸ ਜੀ, ਭਗਤ ਭੀਖਣ ਜੀ, ਭਗਤ ਪਰਮਾਨੰਦ ਜੀ ਤੇ ਭਗਤ ਬੇਣੀ ਜੀ। ਇਸੇ ਤਰ੍ਹਾਂ Guru Granth Sahib ji ਦੇ ਵਿੱਚ ਜਿਹੜੇ ਭੱਟ ਸਾਹਿਬਾਨਾਂ ਦੀ ਬਾਣੀ ਹੈ, ਉਹਨਾਂ ਦੇ ਨਾਮ ਨੇ ਭੱਟ ਕਲਸਹਾਰ ਜੀ, ਭੱਟ ਕੀਰਤ ਜੀ, ਭੱਟ ਜਲਪ ਜੀ, ਭੱਟ ਭਿੱਖਾ ਜੀ, ਭੱਟ ਸੱਲ ਜੀ, ਭੱਟ ਬੱਲ ਜੀ, ਭੱਟ ਗਿਅੰਦ ਜੀ, ਭੱਟ ਨਲ ਜੀ, ਭੱਟ ਭੱਲ ਜੀ, ਭੱਟ ਮਥੁਰਾ ਜੀ ਤੇ ਭੱਟ ਹਰਬੰਸ ਸਿੰਘ ਜੀ। Guru Granth Sahib ji ਦੇ ਵਿੱਚ ਜਿਹੜੇ ਚਾਰ ਸਿੱਖਾਂ ਦੀ ਬਾਣੀ ਦਰਜ ਹੈ, ਉਹਨਾਂ ਦੇ ਨਾਮ ਨੇ ਭਾਈ ਮਰਦਾਨਾ ਜੀ, ਬਾਬਾ ਸੁੰਦਰ ਜੀ, ਰਾਏ ਬਲਵੰਡ ਤੇ ਸੱਤਾ ਡੂਮ। Guru Granth Sahib ji ਦੇ ਵਿੱਚ ਇਹਨਾਂ ਮਹਾਂਪੁਰਖਾਂ ਦੀ ਬਾਣੀ ਦਰਜ ਹੈ ਔਰ ਇਹਨਾਂ ਸਭ ਦੇ ਜਨਮ ਸਥਾਨ ਜਿਹੜੇ ਨੇ, ਉਹ ਨੇ Guru Nanak dev ji ਦਾ ਜਨਮ ਰਾਏ ਭੋਏ ਦੀ ਤਲਵੰਡੀ, ਨਨਕਾਣਾ ਸਾਹਿਬ, ਲਹਿੰਦੇ ਪੰਜਾਬ ਹੋਇਆ। ਗੁਰੂ ਅੰਗਦ ਦੇਵ ਜੀ ਦਾ ਜਨਮ ਮੁਕਤਸਰ ਪੰਜਾਬ ਵਿਖੇ ਹੋਇਆ। ਗੁਰੂ ਅਮਰਦਾਸ ਜੀ ਦਾ ਜਨਮ ਅੰਮ੍ਰਿਤਸਰ ਪੰਜਾਬ ਵਿੱਚ ਹੋਇਆ। Guru ramdas ji ਦਾ ਜਨਮ ਚੂਨਾ ਮੰਡੀ ਲਾਹੌਰ ਪੰਜਾਬ ਵਿਖੇ ਹੋਇਆ। Guru Arjan dev ji ਦਾ ਜਨਮ ਗੋਇੰਦਵਾਲ ਸ਼੍ਰੀ ਅੰਮ੍ਰਿਤਸਰ ਪੰਜਾਬ ਵਿਖੇ ਹੋਇਆ। ਗੁਰੂ ਤੇਗ ਬਹਾਦਰ ਜੀ ਦਾ ਜਨਮ ਅੰਮ੍ਰਿਤਸਰ ਪੰਜਾਬ। ਇਸੇ ਤਰ੍ਹਾਂ ਭਗਤ ਸਾਹਿਬਾਨਾਂ ਦੇ ਜਨਮ ਸਥਾਨ: ਬਾਬਾ ਫਰੀਦ ਜੀ ਦਾ ਜਨਮ ਪਿੰਡ ਕੋਠੀਵਾਲ, ਜ਼ਿਲ੍ਹਾ ਮੁਲਤਾਨ, ਪੰਜਾਬ ਪਾਕਿਸਤਾਨ ਵਿਖੇ ਹੋਇਆ। ਸੰਤ ਕਬੀਰ ਜੀ ਦਾ ਜਨਮ ਕਾਸ਼ੀ ਵਾਰਾਣਸੀ ਉੱਤਰ ਪ੍ਰਦੇਸ਼ 'ਚ ਹੋਇਆ। ਗੁਰੂ ਰਵਿਦਾਸ ਜੀ ਦਾ ਜਨਮ ਕਾਂਸ਼ੀ ਵਾਰਾਣਸੀ ਉੱਤਰ ਪ੍ਰਦੇਸ਼ 'ਚ ਹੋਇਆ। ਭਗਤ ਸਦਨਾ ਜੀ ਦਾ ਜਨਮ ਹੈਦਰਾਬਾਦ ਸਿੰਧ ਪਾਕਿਸਤਾਨ ਵਿਖੇ ਹੋਇਆ। ਭਗਤ ਨਾਮਦੇਵ ਜੀ ਦਾ ਜਨਮ ਮਹਾਰਾਸ਼ਟਰ ਵਿੱਚ ਹੋਇਆ। ਭਗਤ ਧੰਨਾ ਜੀ ਦਾ ਜਨਮ ਰਾਜਸਥਾਨ ਵਿੱਚ ਹੋਇਆ। ਭਗਤ ਤਰਲੋਚਨ ਜੀ ਦਾ ਜਨਮ ਮਹਾਰਾਸ਼ਟਰ ਵਿੱਚ ਹੋਇਆ। ਭਗਤ ਜੈਦੇਵ ਜੀ ਦਾ ਜਨਮ ਵੈਸਟ ਬੰਗਾਲ ਵਿੱਚ ਹੋਇਆ। ਭਗਤ ਰਾਮਾਨੰਦ ਜੀ ਦਾ ਜਨਮ ਇਲਾਹਾਬਾਦ ਉੱਤਰ ਪ੍ਰਦੇਸ਼ ਵਿੱਚ ਹੋਇਆ। ਭਗਤ ਸੈਣ ਜੀ ਦਾ ਜਨਮ ਤਰਨਤਾਰਨ ਪੰਜਾਬ ਵਿੱਚ ਹੋਇਆ। ਭਗਤ ਪੀਪਾ ਜੀ ਦਾ ਜਨਮ ਰਾਜਸਥਾਨ ਹਿੰਦੁਸਤਾਨ ਵਿੱਚ ਹੋਇਆ। ਭਗਤ ਸੂਰਦਾਸ ਜੀ ਦਾ ਜਨਮ ਫਰੀਦਾਬਾਦ ਹਰਿਆਣਾ ਵਿਖੇ ਹੋਇਆ। ਭਗਤ ਭੀਖਣ ਜੀ ਦਾ ਜਨਮ ਲਖਨਊ ਉੱਤਰ ਪ੍ਰਦੇਸ਼ ਹੋਇਆ। ਭਗਤ ਪਰਮਾਨੰਦ ਜੀ ਦਾ ਜਨਮ ਕਨੌਜ ਉੱਤਰ ਪ੍ਰਦੇਸ਼ ਹੋਇਆ। ਭਗਤ ਬੇਣੀ ਜੀ ਦਾ ਜਨਮ ਆਂਧਰਾ ਪ੍ਰਦੇਸ਼ ਵਿਖੇ ਹੋਇਆ। ਤੋ Guru Nanak dev ji ਨੇ ਆਪਣੀਆਂ ਚਾਰ ਉਦਾਸੀਆਂ ਦੇ ਦੌਰਾਨ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਜਾ ਕੇ ਇਹਨਾਂ ਭਗਤ ਸਹਿਬਾਨਾਂ ਦੀ, ਮਹਾਂਪੁਰਖਾਂ ਦੀ ਬਾਣੀ ਇਕੱਠੀ ਕੀਤੀ। ਇਸੇ ਤਰ੍ਹਾਂ Guru Granth Sahib ji ਦੇ ਇੱਕ ਪ੍ਰਕਾਸ਼ ਦੇ ਵਿੱਚ 1430 ਅੰਗ ਨੇ ਔਰ 31 ਰਾਗਾਂ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਬਾਣੀ ਉਚਾਰਨ ਕੀਤੀ ਹੈ। Guru Granth Sahib ji ਦੇ ਵਿੱਚ ਸਭ ਤੋਂ ਪਹਿਲਾ ਰਾਗ ਸ੍ਰੀ ਰਾਗ ਹੈ। ਸ੍ਰੀ ਰਾਗ, ਮਾਝ ਰਾਗ, ਗੌੜੀ ਰਾਗ, ਆਸਾ ਰਾਗ, ਗੁਜਰੀ ਰਾਗ, ਦੇਵ ਗੰਧਾਰੀ ਰਾਗ, ਬਿਹਾਗੜਾ ਰਾਗ, ਵਡਹੰਸ ਰਾਗ, ਸੋਰਠ ਰਾਗ, ਧਨਾਸਰੀ ਰਾਗ, ਜੈਤਸਰੀ ਰਾਗ, ਟੋਡੀ ਰਾਗ, ਬੈਰਾੜੀ ਰਾਗ, ਤਿਲੰਗ ਰਾਗ, ਸੂਹੀ ਰਾਗ, ਬਿਲਾਵਲ ਰਾਗ, ਗੌਂਡ ਰਾਗ, ਰਾਮਕਲੀ ਰਾਗ, ਨਟ ਨਾਰਾਇਣ, ਮਾਲੀ ਗੌੜਾ, ਮਾਰੂ ਰਾਗ, ਤੁਖਾਰੀ ਰਾਗ, ਕੇਦਾਰਾ ਰਾਗ, ਭੈਰੋ ਰਾਗ, ਬਸੰਤ ਰਾਗ, ਸਾਰੰਗ ਰਾਗ, ਮਲਾਰ ਰਾਗ, ਕਾਨੜਾ ਰਾਗ, ਕਲਿਆਣ ਰਾਗ, ਪ੍ਰਭਾਤੀ ਰਾਗ ਤੇ ਅਖੀਰਲਾ ਰਾਗ ਹੈ ਜੈਜਾਵੰਤੀ ਰਾਗ। ਇਸੇ ਤਰ੍ਹਾਂ Guru Granth Sahib ji ਦੇ ਵਿੱਚ ਕੁੱਲ 13 ਭਾਸ਼ਾਵਾਂ ਨੇ। ਉਹ 13 ਭਾਸ਼ਾਵਾਂ ਦੇ ਨਾਮ ਨੇ ਪੰਜਾਬੀ, ਗੁਰਮੁਖੀ ਲਿਪੀ, ਸੰਸਕ੍ਰਿਤ, ਪ੍ਰਾਕ੍ਰਿਤ, ਅਪਭ੍ਰੰਸ਼, ਬ੍ਰਜ ਭਾਸ਼ਾ, ਮਾਰਵਾੜੀ, ਪੂਰਬੀ, ਲਹਿੰਦੀ, ਸਿੰਧੀ, ਮੁਲਤਾਨੀ, ਹਿੰਦਵੀ, ਫਾਰਸੀ, ਅਰਬੀ ਤੇ ਬੰਗਾਲੀ, ਜਿਨ੍ਹਾਂ ਦੇ ਵਿੱਚ Gurbani ਉਚਾਰਨ ਕੀਤੀ ਗਈ ਹੈ। ਔਰ Guru Granth Sahib ji ਦੇ ਵਿੱਚ ਜਿਹੜੇ ਜਿਹੜੇ ਨਾਮਾਂ ਨਾਲ ਪ੍ਰਮਾਤਮਾ ਨੂੰ ਪੁਕਾਰਿਆ ਗਿਆ ਹੈ, ਉਹ ਨਾਮ ਸਨ ਹਰੀ, ਰਾਮ, ਪ੍ਰਭੂ, ਗੋਪਾਲ, ਗੋਵਿੰਦ, ਪਰਮਾਤਮਾ, ਕਰਤਾ, ਠਾਕੁਰ, ਦਾਤਾ, ਪਰਮੇਸ਼ਵਰ, ਸਿਰਜਣਹਾਰ, ਮੁਰਾਰੀ, ਨਾਰਾਇਣ, ਅੰਤਰਜਾਮੀ, ਦੀਨ ਦਿਆਲ, ਅਲਖ, ਅੱਲਾ, ਖੁਦਾ, ਭਗਵਾਨ, ਜਗਦੀਸ਼ਰ, ਸਤਨਾਮ, ਮੋਹਨ, ਨਿਰੰਕਾਰ, ਕ੍ਰਿਸ਼ਨ, ਵਾਹਿਗੁਰੂ, ਮਾਲਕ, ਸਾਹਿਬ, ਪਰਵਰਦਿਗਾਰ, ਕੇਸ਼ਵ, ਮਾਧੋ, ਰੱਬ, ਕਰਤਾ, ਪ੍ਰੀਤਮ, ਜਗਦੀਸ਼ਰ, ਜਗਜੀਵਨ, ਅਕਾਲ ਮੂਰਤ, ਮਾਧਵ, ਮਧੂਸੂਦਨ, ਵਸੂਦੇਵ, ਗੋਰਖ, ਜਗਨਨਾਥ, ਖਾਲਕ, ਖਸਮ, ਰਹੀਮ, ਕਰੀਮ, ਭਗਤ ਵਛਲ, ਸਾਈਂ, ਕਰਨਹਾਰ, ਵਿਧਾਤਾ। ਇਹ ਸਭ ਨਾਮਾਂ ਨਾਲ Guru Granth Sahib ji ਦੇ ਵਿੱਚ ਗੁਰੂ ਸਾਹਿਬਾਨਾਂ ਨੇ ਪਰਮਾਤਮਾ ਨੂੰ ਪੁਕਾਰਿਆ ਹੈ। ਤਾਂ ਹੀ Guru Nanak dev ji ਕਹਿੰਦੇ ਨੇ ਕਿ ਹਉ ਬਲਿਹਾਰੇ ਜਾਊਂ ਜੇਤੇ ਤੇਰੇ ਨਾਮ, ਕਿਉਂਕਿ Guru Granth Sahib ji ਦੇ ਵਿੱਚ ਸਿਰਫ ਔਰ ਸਿਰਫ ਮਨ ਦੀ ਹੀ ਗੱਲ ਕੀਤੀ ਗਈ ਹੈ ਔਰ ਮਨ ਹਰ ਇੱਕ ਵਿਅਕਤੀ ਦੇ ਕੋਲ ਹੈ, ਫਿਰ ਉਹ ਚਾਹੇ ਧਰਤੀ ਦੇ ਕਿਸੇ ਵੀ ਕੋਨੇ ਤੇ ਕਿਉਂ ਨਾ ਰਹਿੰਦਾ ਹੋਵੇ। ਤੋ ਇਹ ਸਨ ਕੁਝ ਜਾਣਕਾਰੀਆਂ Guru Granth Sahib ji ਦੇ ਬਾਰੇ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।